ਕਰ ਲਈ ਸਫਾਈ ਪ੍ਰੀਤ?
ਹਾਂਜੀ, ਕਰ ਲਈ।
ਕੀ ਕਹਿੰਦਾ ਸੀ ਗੋਪੀ?
ਕੀ ਕਹਿਣਾ ਸੀ, ਆ ਜਿਹੜੇ ਤੁਹਾਡੇ ਰੋਜ਼ ਦੇ ਸਿਆਪੇ, ਕਦੀ ਕੋਈ ਮੰਗਣ ਆਇਆ ਰਹਿੰਦਾ, ਕਦੀ ਕੋਈ ਮੰਗਣ ਆਇਆ ਰਹਿੰਦਾ।
ਉਹ ਸਿਆਪੇ ਕਾਹਦੇ ਆ, ਘਰੇ ਪੈਸਿਆਂ ਦੀ ਜ਼ਰੂਰਤ ਸੀ ਤਾਂ ਹੀ ਲੈ ਕੇ ਆਇਆ ਸੀ ਫੜ ਕੇ।
ਅੱਛਾ, ਤੇ ਜਿਹੜੀ ਫਸਲ ਸੀਗੀ ਉਹ?
ਕੋਈ ਫਸਲ ਹਜੇ ਆੜਤੀ ਨਾਲ ਹਿਸਾਬ ਕਿਤਾਬ ਕਰਨਾ ਮੈਂ। ਉਹ ਤਾਂ ਖਾਦ ਲਿਆਉਣੀ ਸੀ ਖੇਤ ਵਾਸਤੇ, ਤਾਂ ਪੈਸੇ ਫੜੇ ਸੀ ਉਹਦੇ ਤੋਂ। ਮੇਰਾ ਕਿਹੜਾ ਜੀ ਕਰਦਾ ਕਿਸੇ ਤੋਂ ਮੰਗਣ ਨੂੰ? ਨਾਲੇ ਤੂੰ ਹੀ ਬਾਹਲਾ ਸਿਰ ਚਾੜਿਆ ਹੋਇਆ।
ਹਾਂ, ਪੈਸੇ ਤੁਸੀਂ ਮੰਗਣ ਜਾਓ ਤਾਂ ਸਿਰ ਮੈਂ ਚਾੜਿਆ ਲੋਕਾਂ ਨੂੰ।
ਮੈਨੂੰ ਪਤਾ ਕਿਹੜੇ ਪੈਸੇ ਲੈਣ ਆਉਂਦਾ ਉਹ, ਸਭ ਜਾਣਦਾ ਮੈਂ। ਮੈਂ ਕੋਈ ਜਵਾਕ ਨਹੀਂ ਹੈਗਾ। ਚੱਲ ਠੀਕ ਆ, ਮੈਂ ਹੁਣ ਖੇਤ ਚੱਲਦਾ।
ਚੰਗਾ।
ਬੱਲੇ ਬੱਲੇ ਬੱਲੇ, ਲੈ ਬਈ ਜੈਲਿਆ, ਪਿੰਡ ਦਾ ਤਾਂ ਨਕਸ਼ਾ ਹੀ ਬਦਲਿਆ ਪਿਆ ਹੈ। ਪੰਜ ਸੱਤ ਸਾਲਾਂ 'ਚ ਹੋਰੇ ਕੁਝ ਬਣ ਗਿਆ ਹੈ। ਕੋਠੀਆਂ ਦੇ ਕੋਠੀਆਂ, ਬੰਨ ਸਵੰਨੀਆਂ ਕੋਠੀਆਂ ਪਾ ਰੱਖੀਆਂ ਨੇ। ਵਾਹ ਜੀ ਵਾਹ। ਇੱਕੋ ਸਾਡੇ ਵਾਲਾ ਉਹ ਕੰਜਰ ਦਾ ਕਹਿੰਦਾ ਖੇਤੀ 'ਚ ਬਚਦੇ ਹੀ ਕੁਛ ਨਹੀਂ। ਚੱਲ ਦੇਖਦੇ ਆ ਜਾ ਕੇ ਉਹਨੂੰ ਵੀ।
ਉਹ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹੋਰ ਗੋਪੀ ਠੀਕ ਹੈ?
ਵਧੀਆ ਚੱਲੇ ਬਾਈ, ਤੁਸੀਂ ਸੁਣਾਓ ਠੀਕ ਹੋ?
ਹਾਂ, ਵਧੀਆ ਵਧੀਆ।
ਨਵੀਂ ਗੱਡੀ ਲੈ ਕੇ ਆਇਆ ਬਾਈ, ਬੜੇ ਦਿਨਾਂ ਬਾਅਦ ਆਇਆ।
ਬਾਈ ਸੱਤ ਸਾਲਾਂ ਬਾਅਦ ਆਇਆ ਮੈਂ ਤਾਂ, ਪਿੰਡ ਦਾ ਤਾਂ ਨਕਸ਼ਾ ਹੀ ਬਦਲਿਆ ਪਿਆ ਹੈ।
ਲੈ ਬਾਈ, ਪਿੱਛੋਂ ਤੈਨੂੰ ਪਤਾ ਹੈ ਤਰੱਕੀ ਕਰ ਗਿਆ ਪਿੰਡ ਸਾਰਾ।
ਹਾਂ, ਤਰੱਕੀ ਚ ਆ ਬਾਈ ਪਿੰਡ ਐਤਕੀ ਤਾਂ ਹੈ।
ਹੁਣ ਵਧੀਆ ਵਧੀਆ।
ਹੋਰ ਠੀਕ ਠਾਕ ਹੈ ਪਰਿਵਾਰ?
ਪੱਕਾ ਆ ਗਿਆ ਬਾਈ ਕੇ ਕੱਚਾ ਆਇਆ?
ਬਾਈ ਦੇਖਦੇ ਆ ਹਜੇ ਘਰੇ ਜਾ ਕੇ, ਉਹ ਛੋਟੇ ਨੂੰ ਮਿਲਦਾ ਕੀ ਕਹਿੰਦਾ ਹੈਂ।
ਚੱਲ ਠੀਕ ਹੈ, ਮਿਲਦਾ ਮੈਂ ਤੈਨੂੰ।
ਹਾਂ ਠੀਕ ਠੀਕ ਹੈ ਬਾਈ।
ਲੈ ਮਾਲ ਮੂਲ।
ਯਾਰ ਹੈ ਦੇਖ, ਨਾਗਾਲੈਂਡ ਦਾ ਗੇੜਾ ਲਾ ਕੇ ਆਇਆ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਚੱਲ ਆ ਗਿਆ।
ਠੀਕ ਹੈ ਠੀਕ ਹੈ
ਠੀਕ ਹੈ ਬਾਈ, ਆਉਣਾ ਤੇਰੇ ਕੋਲ ਮੈਂ।
ਠੀਕ ਹੈ ਬਾਈ, ਠੀਕ ਹੈ। ਓਹੋ, ਘਰ ਵੀ ਉਵੇਂ ਹੀ ਪੁਰਾਣਾ ਪਿਆ ਯਾਰ, ਇਹਨੇ ਕੁਛ ਵੀ ਨਹੀਂ ਬਦਲਿਆ। ਪਿੰਡ 'ਚ ਤਾਂ ਲੋਕਾਂ ਨੇ ਏਡੇ ਏਡੀਆਂ ਕੋਠੀਆਂ ਪਾ ਰੱਖੀਆਂ ਨੇ। ਕੰਜਰ ਦਾ ਕਿਤੇ ਮੱਕਰ ਨਸ਼ੇ ਪੱਤੇ ਤਾਂ ਨਹੀਂ ਲੱਗ ਗਿਆ ਕਰਨ। ਚੱਲ ਮਿਲਦਾ ਉਹਨੂੰ, ਕਰਦਾ ਗੱਲ ਉਹਦੇ ਨਾਲ।
ਗੱਲ ਕੋਈ ਨੀ। ਹੋਰ ਸਿਹਤਾਂ ਠੀਕ ਆ ਤੁਹਾਡੀਆਂ?
ਹਾਂ, ਬਿਲਕੁਲ ਠੀਕ ਠਾਕ ਆ। ਮੁੰਡਾ ਨਹੀਂ ਦਿਖਦਾ?
ਮੁੰਡਾ ਹੋਸਟਲ 'ਚ ਪਾਇਆ ਹੋਇਆ ਵਾ, ਉੱਥੇ ਹੀ ਪੜ੍ਹਦਾ।
ਅੱਛਾ, ਚੱਲ ਵਧੀਆ ਗੱਲ ਆ, ਵਧੀਆ। ਮੱਗਰ?
ਉਹ ਖੇਤ ਗਏ ਹੋਏ ਆ।
ਅੱਛਾ, ਚੱਲ ਕੋਈ ਨਹੀਂ, ਮੈਂ ਵੀ ਫਿਰ ਖੇਤ ਗੇੜਾ ਮਾਰਿਆ ਵਾਂ।
ਬੈ ਬੈਠੋ ਬੈਠੋ, ਮੈਂ ਰੋਟੀ ਲਿਆਂਦੀ ਆ।
ਰੋਟੀ ਮੈਂ ਆ ਕੇ ਖਾਊਂਗਾ, ਨਾਲੇ ਮੱਗਰ ਨੂੰ ਮਿਲਿਆ ਵਾਂ। ਹੈਂ, ਹਾਂ, ਮੈਂ ਖੇਤ ਗੇੜਾ ਮਾਰ ਕੇ ਆਉਣਾ।
ਚੰਗਾ।